ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ। ਤੇ ਅੱਜ ਦਾ ਬਲੌਗ ਆਪਾਂ ਕਰਨ ਲੱਗੇ ਹਾਂ ਇੱਥੋਂ ਸਟਾਰਟਿੰਗ। ਤੇ ਅੱਜ ਕੀ ਕੀ ਕਰਦੇ ਆ ਸਾਰਾ ਦਿਨ, ਤੁਸੀਂ ਆਪਣੇ ਨਾਲ ਰਹੋ ਜੁੜੇ। ਤੇ ਟਾਈਮ ਹੋ ਗਿਆ ਅੱਠ ਵੱਜ ਗਏ ਤੇ ਡਿਊਟੀ ਜਾਣ ਨੂੰ ਰੈਡੀ ਆ ਬੰਦੇ ਕੁਛ, ਤੇ ਕੁਛ ਬੰਦੇ ਜੇ ਰੋਟੀ ਪਾਣੀ ਬਣਾਉਂਦੇ ਦਿਖਾਉਣੇ ਤੁਹਾਨੂੰ। ਇਧਰ ਮਿਸਤਰੀ ਬੈਠਾ, ਇਧਰ ਫਰੋਜ਼ ਖਾਨ, ਇਧਰ ਸ਼ਮੀ ਬਣਾਉਂਦੇ ਅੱਜ ਸਬਜੀ। ਕੀ ਦੇਖਣ ਦਿਆ? ਕਾਹਦੀ ਸਬਜੀ ਬਣਾਉਣ ਲੱਗਾ ਮੋਇਆ?
ਮੈਂ ਬਣਾਉਣ ਲੱਗਾ
ਹੈ ਸੋਇਆਬੀਨ
ਸੋਇਆਬੀਨ ਐਂਡ ਵਿਦ ਆਲੂ।
ਵਿਦ। ਤੇ ਇਧਰ ਦੋ ਬੰਦੇ ਬਣਾਉਂਦੇ ਰੋਟੀ। ਹੈ ਵਾਹ, ਕਿਆ ਨਖਰਾ ਤੇਰਾ ਗੋਲ ਗੋਲ।
ਤੈਨੂੰ ਪਤਾ ਨਾ, ਸਬਜ਼ੀ ਬਣਾਉਂਦੇ ਬਣਾਉਂਦੇ ਨਾ ਬੰਦੇ ਛਿੱਕਾ ਮਰਾ ਦਿੰਦਾ ਹੁੰਦਾ।
ਇੱਧਰ ਮੂੰਹ ਕਰੋ ਸਾਰੇ ਜਣੇ, ਫੋਟੋ ਖਿੱਚਦਾ ਤੂੰ। ਇਧਰ ਕੀ ਦੇਖੋ, ਤੂੰ ਵੀ ਦੇਖ, ਤੂੰ ਵੀ ਦੇਖ ਸ਼ਮੀ, ਅੱਗੇ ਹੋ ਕੇ ਦੇਖ, ਅੱਗੇ।
ਪਾ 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 ਦੀ ਵੀਡੀਓ ਨਹੀਂ ਲਾਇਆ ਕਰ ਯਾਰ।
ਹਾਂ ਓਕੇ, ਚਲ ਬਣਾਓ ਮਿੰਟੋ ਮਿੰਟ ਰੋਟੀ, ਚੱਲ ਗਿਆ। ਤਾਰਾ ਪਹੁੰਚ ਗਏ ਆਪਾਂ ਡਿਊਟੀ। ਤੇ ਰੋਡ ਪਾਰ ਕਰਨਾ ਬਹੁਤਾ ਹੀ ਔਖਾ, ਪੰਜ ਛੇ ਮਿੰਟ ਲੱਗ ਜਾਂਦੇ ਰੋਡ ਪਾਰ ਕਰਨ। ਤੇ ਆਹ ਕੱਲ ਦੇ ਇੰਨਾ ਹੈਡਰੇ ਟਰਾਲੇ ਤੇ ਲੋਡ ਕੀਤੇ ਤਾਂ ਗਿਆ ਨਹੀਂ। ਇੱਥੇ ਹੈਡਰੇ ਨਹੀਂ ਚੱਲਣ ਦੇ ਤੇ ਫਰਾਨਾ ਚੱਲਣ ਦੇ, ਨਵੇਂ ਆਏ ਫਰਾਨਾ ਬਹੁਤ। ਤੇ ਬਾਕੀ ਦੇਖੋ ਕੀ ਸਿਸਟਮ ਹੁੰਦਾ ਅੱਜ ਦਾ ਦਿਨ, ਕੀ ਕੀ ਕਰਦੇ ਆ। ਜਿਹੜੇ ਇੱਧਰੋਂ ਦੀ ਆਣ ਕੇ ਬ੍ਰਿਜ ਇੱਧਰ ਉਤਰਨਾ, ਰੋਡ ਤੇ ਚੜ੍ਹਨਾ, ਬੜਾ ਘੇਰਾ ਘੇਰਾ ਜਿਹਾ ਕੱਤਣਾ ਇਹਨਾਂ ਨੇ। ਹਮ, ਅੱਜ ਦਿਨ ਕੀ ਕੀ ਕਰਦੇ ਆ, ਜੁੜੇ ਰਹੋ ਆਪਣੇ ਨਾਲ। ਤੇ ਆਪਾਂ ਪਹੁੰਚ ਗਏ ਡਿਊਟੀ ਤੋਂ, ਕੰਮ ਹੋ ਗਿਆ ਸ਼ੁਰੂ। ਗੈਸ ਕੱਢਣੀ, ਉਧਰ ਪਾ ਪਾਣੀ ਲੈ ਗਿਆ। ਯੈਸ ਯੈਸ, ਕੰਮ ਕਰਨ ਲੱਗੇ ਚਾਲੂ। ਬਹੁਤ ਗਰਮੀ ਸਵੇਰੇ ਸਵੇਰੇ ਗੁੜਿਆ, ਸੂਰਜ ਚੜੇ। ਉਹ ਲੰਚ ਖਤਮ ਹੋਣ ਤੋਂ ਬਾਅਦ ਯੋਰੋ ਯੋਰੀ ਕੰਮ ਹੋ ਗਿਆ ਫਿਰ ਸਟਾਰਟਿੰਗ। ਲੋਕ ਵੱਢਣ ਲੱਗ ਗਏ। ਗਰਮੀ ਬਹੁਤ, ਧੁੱਪੇ ਜਾਣ ਨੂੰ ਜੀ ਨਹੀਂ ਕਰਦਾ।
ਪੀਅਰ ਕੈਪ ਤਿਆਰ ਹੋ ਗਿਆ ਬਣ ਕੇ। ਅਜੇ ਕੈਪ ਵੀ ਨਹੀਂ ਬਣਾ ਉੱਤੇ, ਬਾਕੀ ਬਣ ਗਿਆ ਥੱਲੇ। ਸਿਸਟਮ ਦੇ ਇੱਧਰ ਵੈਲਡਿੰਗ ਵੀ ਹੋ ਗਿਆ ਆਪਣਾ, ਓਕੇ ਰਿਪੋਰਟ। ਇਹ ਹੋ ਗਿਆ ਤਿਆਰ। ਇੰਜਨ ਕਰਨਾ ਹੁਣ ਇਹਦਾ, ਇੰਜਨ ਰਹਿ ਗਿਆ ਵੈਲਡਿੰਗ ਹੋਣਾ। ਸਾਰਾ ਖਲਾਰਾ ਵੈਲਡਿੰਗ ਹੁੰਦਾ, ਵੈਲਡਿੰਗ ਬਾਸੀਆਂ ਲੈਂਦੇ ਬਾਸੀਆਂ। ਇਧਰ ਦੂਜੀ ਵੀ ਜਾਲੀ ਕਰਨ ਦਾ ਤਿਆਰ, ਅਜੇ ਹੋਈ ਨਹੀਂ ਸਾਹਮਣੇ।
अरे इनको दस पंद्रह पका के रखना चाहिए।
जितना बड़ा लोगों पर जाएगा दस पंद्रह पॉसिबिलिटी भी नहीं है यार।
अरे फैक्ट्री पर में कितना सिलेंडर पड़ा रहता था।
साला बीस बीस को साला ऐसे पड़े रहते।
ਪਹਾੜੀ ਤੇ ਜਾਣਾ, ਦੇਖਣਾ ਕੀ ਸਮਾਚਾਰ, ਜੰਗਲ ਆ ਲੱਗਦਾ। ਐ ਬੰਨੇ ਵੀ ਪਾਣੀ ਆਪਾਂ।
प्लेट का कटिंग शुरू हुआ ही नहीं, प्लेट का कटिंग शुरू होगा।
अभी जब पहला था एक दो वाटर चालू है।
ਹੂੰ ਲੈ ਇਹ ਪ੍ਰੋਜੈਕਟ ਵੀ ਹੋ ਗਿਆ ਮੈਂ ਤਿਆਰ। ਅੱਜ ਪੂਰਾ ਦਿਨ ਇਹਨੂੰ ਲੱਗਣਾ। ਉਹ ਵੈਲਡਿੰਗ ਕੀਤਾ ਤੇ ਜਨਰੇਟਰ ਵੈਲਡਿੰਗ ਕੀਤਾ, ਆਹ ਕੀਤਾ ਵੈਲਡਿੰਗ, ਤੇ ਆਹ ਸਾਰਾ ਦਿਨ ਇਦਾਂ ਹੀ ਲੰਘ ਗਿਆ ਕਰਦੇ ਕਰਾਉਂਦੇ।
इतना दर्द चल मर्दी।
ਉਸ ਤੋਂ ਬਾਅਦ ਹੁਣ ਇਹਦੀ ਕੁਰਸੀ ਵੈਲਡਿੰਗ ਕਰਨੀ ਬਹਿਣ ਵਾਲੀ। ਫਿਰ ਉਸ ਤੋਂ ਬਾਅਦ ਦੇਖਦੇ ਹਾਂ, ਰੂਮ 'ਚ ਚੱਲਦੇ ਹਾਂ, ਕੀ ਕਰਦੇ ਹਾਂ। ਅੱਜ ਦਾ ਬਲੌਗ ਇੰਨਾ ਕੀ। ਸਾਰੀਆਂ ਗੱਡੀਆਂ ਗੁੱਡੀਆਂ ਆਣ ਕੇ ਲੱਗਦੀਆਂ ਜਾਂਦੀਆਂ। ਵੀ ਬੜਾ ਘੈਂਟ ਵਾ ਇੱਥੋਂ।
ताके कौन घंटा दिक्कत बाटे? ताके तो कौन ताके कौन दिक्कत होला?
ਮੈਂ ਬੈਠਾ ਵੇਖਣ ਦਿਆ ਕੀ ਬਣਿਆ।
कोनो दिक्कत नहीं के कहत कोनो दिक्कत नहीं है।
ਇਹ ਤਿੰਨੇ ਇੱਕੋ ਜਿਹੇ ਰਲੇ, ਤਿੰਨ ਬਿਹਾਰੀ। ਇੱਕ ਬਿਹਾਰੀ ਸੌ ਬਿਮਾਰੀ ਹੁੰਦੀ ਹੈ, ਤਿੰਨ ਸੌ ਬਿਮਾਰੀ। ਓਏ ਓਏ ਓਏ, ਮੈਂ ਕਿਹਾ ਮੈਂ ਕਿਹਾ ਅੱਗੇ ਕਹਿੰਦੇ ਨਾ ਇੱਕ ਬਿਹਾਰੀ ਸੌ ਬਿਮਾਰੀ, ਅੱਜ ਤਿੰਨ ਸੌ ਬਿਮਾਰੀ ਰਲੀ, ਤਿੰਨ ਜਾਣੇ ਰਲੇ।
ਹੈ ਆਈ ਵੇਖਣ ਦੇ ਵੀ ਕੀ ਕਰਦੇ ਆ।
ਆਹੋ। ਹਾਲੇ ਬੋਲਦੇ ਪਰ ਨਹੀਂ, ਸਮਝ ਹੀ ਨਹੀਂ ਆਂਦੀ। ਇਹ ਬਾੜੂ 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 ਕਰੀ ਜਾਂਦੇ।
ਪਤਾ ਨੀ ਕੀ ਬੜੇ ਬੜੇ ਕੜੇ ਕੜੇ ਕੜੀ ਜਾਂਦੇ। ਤੇ ਇੱਧਰ ਸਾਡੇ ਸੀਐਮ ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ।
ਸਾਹ ਸੀਐਮ ਸਾਹਿਬ ਸਲਾਮ ਸਲੂਮ ਮਾਰ ਦੋ। ਲੈ
ਲੈ ਚੱਕ ਇੱਧਰ ਦੇ ਸਾਨੂੰ ਪਾਣੀ, ਅਸੀਂ ਕੰਮ ਅਸੀਂ ਕਰਨਾ, ਉਹ ਥੋੜਾ ਕਰਨਾ
ਆ ਲੈ ਚੱਕ, ਕਹਿੰਦਾ ਆ ਗਿਆ।
ਹੈ। ਕੀ ਕਿਹਾ ਭਾਈ?
ਮੈਂ ਕਹਿੰਦੇ ਆਲਾ ਚੱਕ ਨੂੰ ਆ,
ਓਹ ਠੀਕ ਆ।
ਪਰ ਭਰਾ ਇਹ ਨੈਟ ਨਾ ਪਾ।
ਨੈਟ ਤੇ ਨਹੀਂ ਪਾਉਂਦਾ ਉਹ। ਭਾ ਦੀ ਕ੍ਰੇਨ ਉਹ ਆ, ਉਹ ਜਿਹੜੀ ਵੇਖ ਲਓ ਕਿੱਡੀ ਤਗੜੀ ਖਲੋਤੀ, ਵੱਡੀ ਜੀ।
ਲੈ ਪਾ, ਇਹੀ ਜੀ ਵੀਡੀਓ ਚੜਦੀ ਇਹ ਬੰਦਾ, ਕੋਈ ਚੱਕਰ ਨਹੀਂ ਹੈ।
ਹਾਂ
ਬਸ ਤੂੰ ਜਾਈਏ ਮੁੱਜ ਮੁੱਜ ਨਹੀਂ ਚੜਦਾ ਆ।
ਹਾਂ ਆ ਭਾ ਦੀ ਕ੍ਰੇਨ ਆ, ਭਾ ਭਾ ਕ੍ਰੇਨ ਚਲਾਉਂਦਾ ਏਡੀ ਤਗੜੀ, ਵੇਖ ਲਓ।
ਭਾ ਦੀ ਕ੍ਰੇਨ ਏਦਾਂ ਏਦਾਂ ਵਾ, ਏਦਾਂ ਕਹਿ ਦੇਣੇ ਆਪਰੇਟਰ ਭਾ
ਪੋਤੀ ਦਾਦਾ ਵੈਲਡਿੰਗ ਹੋਇਆ ਹੋਈ ਗਿਆ।
ਭਾ ਡੌਲਾ ਦਿਖਾ ਕ੍ਰੇਨ ਆ ਰੱਖ, ਲੀਵਰ ਲਾ ਲਾ ਕੇ ਪੂਰਾ ਮਜ਼ਬੂਤ।
ਰੱਖ ਲੀਵਰ ਲਾ ਲਾ ਕੇ ਡੋਲਾ ਗਿਆ ਇਹ।
ਤੇ ਭਾ ਉਧਰ ਛੇ ਵਜੇ ਚਾਹ ਪਿਆਉਂਦਾ ਸਾਨੂੰ, ਤੇ ਇਹ ਜਵਾਨ ਸੱਤ ਵਜੇ ਉੱਠਦੇ।
ਇਹ ਇਹ ਜਵਾਨ ਦੀ ਕ੍ਰੇਨ ਕਿਤੇ ਆਈ ਹੈ।
ਇਹ ਜਵਾਨ ਦੀ ਕ੍ਰੇਨ ਤੇ ਇਹ ਸੱਤ ਵਜੇ ਉੱਠਦਾ, ਭਾ ਛੇ ਵਜੇ ਉੱਠ ਕੇ ਚਾਹ ਪਿਆਉਂਦਾ।
ਪੰਜ ਵਜੇ।
ਪੰਜ ਵਜੇ ਉੱਠਦਾ ਮੈਂ। ਲੈ ਤੈਨੂੰ ਕੱਪ ਤੇ ਤੇਰਾ ਤੇਰਾ
ਸੱਤ ਪੰਜ ਵਜੇ ਉੱਠ ਕੇ ਕੀ ਫਾਇਦਾ ਭਾ, ਸੱਤ ਵਜੇ ਚਾਹ ਪਿਲਾਂਦਾ।
ਤੇਰਾ ਕੱਪ ਤਿਆਰ ਪਾ। ਪਾਣੀ ਸਹੀ ਨਹੀਂ ਯਾਰ, ਮੈਂ ਅੱਜ ਸਿਰਫ ਦੋ ਵਾਰਾਂ ਪਾਣੀ ਪੀਤਾ, ਕੌੜਾ ਜਿਹਾ ਲੱਗ।
ਮੈਂ ਚਲਾ ਬਹਿਣ ਯਾਰ, ਮੈਨੂੰ ਨੀਂਦ ਲੱਗੀ ਯਾਰ, ਮੈਂ ਸੋ ਜਾਣਾ।
ਕੱਲੀ ਬਹਿ ਕੇ ਸੋਚੀ ਮੈਂ ਜੀ ਨਹੀਂ ਕੀਤਾ ਤੇ
ਅੱਛਾ, ਇਹਨੇ ਇਹਨੂੰ ਲਾ ਕੇ ਜਾ ਕੇ ਪੁੱਛੀ, ਅਮਲ ਟੁੱਟਾ ਤੇਰਾ?
ਨਹੀਂ, ਮੈਂ ਨਹੀਂ ਚੱਲਣਾ।
ਕੀ ਗੱਲ ਹੋ ਵੀ ਮਿੱਤਰੋ, ਇਹ ਜਨਰੇਟਰ ਜਨਰੇਟਰ ਲੱਗ ਗਏ ਤੇ ਇਹਨੂੰ ਲਾ ਕੇ ਤੇ ਇਹ ਹੋ ਗਿਆ ਰੈਡੀ, ਓਕੇ ਕੰਮ। ਉਧਰ ਕਹਿੰਦੇ ਆ ਦਰਵਾਜ਼ੇ ਬੰਦ ਆ, ਔਖਾ ਸੌਖਾ ਮੈਨੂੰ। ਉਧਰ ਸੇਫਟੀ ਵਾਲੇ ਆ ਗਏ, ਉਧਰ ਉਹ ਖਲੋਤਾ। ਬਸ ਆਪਾਂ ਚੱਲੇ ਹੁਣ ਰੂਮ 'ਚ। ਤੇ ਅੱਜ ਦੀ ਡਿਊਟੀ ਇੰਨੀ, ਕੱਲ੍ਹ ਨੂੰ ਦੇਖਾਂਗੇ ਕੀ ਬਣਦਾ।